ਵੇਖੋ, ਅੱਜ ਜਿਹੜੀ ਸਾਡੇ ਪੰਜਾਬ ਦੇ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਰਵਿੰਦਰ ਸਿੰਘ ਜੀ ਚੀਮਾ, ਉਹ ਵੀ ਡੇਰਾ ਬਾਬਾ ਨਾਨਕ ਆਏ ਨੇ। ਤਾਂ ਜਿਹੜੀਆਂ ਪੁਰਾਣੀਆਂ ਸਮੱਸਿਆਵਾਂ ਚੱਲ ਰਹੀਆਂ ਆੜ੍ਹਤੀਆਂ ਦੀਆਂ ਜਾਂ ਜ਼ਿਮੀਂਦਾਰਾਂ ਦੇ ਨਾਲ ਜਾਂ ਸੈਲਰ ਮਾਲਕਾਂ ਦੀਆਂ, ਉੱਤੇ ਖੁੱਲ੍ਹ ਕੇ ਵਿਚਾਰਾਂ ਹੋਈਆਂ। ਤਾਂ ਸਾਰਿਆਂ ਨੇ ਆਪੋ ਆਪਣੇ ਸੁਝਾਅ ਦਿੱਤੇ ਨੇ। ਤੇ ਸਭ ਤੋਂ ਪਹਿਲਾਂ ਇਹੀ ਸਾਰਿਆਂ ਨੂੰ ਫੈਸਲਾ ਕੀਤਾ ਕਿ ਜ਼ਿਮੀਂਦਾਰਾਂ ਨੂੰ ਅਵੇਅਰ ਕੀਤਾ ਜਾਏ ਕਿ ਸੁੱਕਾ ਝੋਨਾ ਲੈ ਕੇ ਮੰਡੀਆਂ 'ਚ ਆਓ। ਅਗਰ ਸੁੱਕਾ ਝੋਨਾ ਮੰਡੀਆਂ 'ਚ ਆਏਗਾ ਤਾਂ ਸਾਰਿਆਂ ਦੀ ਜਿਹੜੀ ਪਰੇਸ਼ਾਨੀ ਆ ਉਹ ਦੂਰ ਹੋ ਜਾਣਗੀ। ਸਾਰੇ ਆੜ੍ਹਤੀ ਜ਼ਿਮੀਂਦਾਰ ਭਰਾ ਨੇ, ਆੜ੍ਹਤ ਵੀ ਕਰਦੇ ਨੇ, ਜ਼ਿਮੀਂਦਾਰਾ ਵੀ ਕਰਦੇ ਨੇ। ਤਾਂ ਮੈਨੂੰ ਲੱਗਦਾ ਕਿ ਇਹ ਜਿਹੜੀ ਸਮੱਸਿਆ ਦਾ ਹੱਲ ਜਲਦੀ ਹੋ ਜਾਏਗਾ। ਬਾਕੀ ਜਿਹੜੀ ਸਟ੍ਰਾਈਕ ਵਗੈਰਾ ਚੱਲਦੀ ਹੈ, ਉਹ ਸਰਕਾਰ ਹਮੇਸ਼ਾ ਹੀ ਜ਼ਿਮੀਂਦਾਰਾਂ ਦੀ ਸਰਕਾਰ ਹੈ, ਜ਼ਿਮੀਂਦਾਰਾਂ ਦੇ ਨਾਲ ਹੈ, ਵਪਾਰੀਆਂ ਦੇ ਨਾਲ ਹੈ। ਸਾਰਿਆਂ ਨਾਲ ਮਿਲ ਬੈਠ ਕੇ ਜਿਹੜੇ ਆਉਣ ਵਾਲੇ ਦਿਨਾਂ 'ਚ ਸਮੱਸਿਆ ਹੱਲ ਕਰ ਦਾਂਗੇ। ਤੇ ਮੈਨੂੰ ਇਹ ਪੂਰੀ ਉਮੀਦ ਹੈ ਕਿ ਹੜਤਾਲ ਵਾਲੀ ਐਸੀ ਡੇਰਾ ਬਾਬਾ ਨਾਨਕ ਤੇ ਜੇ ਕੋਈ ਗੱਲ ਨਹੀਂ, ਕਿਉਂ ਜਿਹੜਾ ਪੈਡੀ ਸੀਜ਼ਨ ਹੈ ਉਹਦੇ 'ਚ ਜਿਹੜਾ ਸਰਕਾਰ ਵਾਲਾ ਮਾਲ ਆ, ਪਰਮਲ ਵਗੈਰਾ, ਉਹ ਅਜੇ ਮੰਡੀਆਂ 'ਚ ਆਉਣੀ ਸ਼ੁਰੂ ਨਹੀਂ ਹੋਈ। ਬਾਸਮਤੀ ਦਾ ਸੀਜ਼ਨ ਚੱਲ ਰਿਹਾ ਤੇ ਬਾਸਮਤੀ ਜਿਹੜੀ ਨਿਰਵਿਘਨ ਜਿਹੜੀ ਆ ਉਹਦੀ ਪਰਚੇਜ ਵੀ ਹੋ ਰਹੀ ਆ, ਪੈ ਵੀ ਰਹੀ ਆ ਔਰ ਉਹਦੀ ਲੋਡਿੰਗ ਜਿਹੜੀ ਨਾਲ ਦੀ ਨਾਲ ਜਿਹੜੀ ਡੇਰਾ ਬਾਬਾ ਨਾਨਕ ਜਾਂ ਹੋਰ ਆਸ-ਪਾਸ ਮੰਡੀਆਂ 'ਚ ਹੋ ਰਹੀ ਹੈ।
ਰੰਧਾਵਾ ਸਾਹਿਬ, ਜਿੱਥੇ ਆੜ੍ਹਤੀਆਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ, ਉੱਥੇ ਮਜ਼ਦੂਰਾਂ ਨੂੰ ਪਰੇਸ਼ਾਨੀਆਂ ਆ ਰਹੀਆਂ। ਉਹ ਕਹਿ ਰਹੇ ਕਿ ਸਾਨੂੰ ਹਰਿਆਣੇ ਵਾਲੇ ਰੇਟ ਤੇ ਸਾਨੂੰ ਵੀ ਜਿਹੜੀ ਮਜ਼ਦੂਰੀ ਦਿੱਤੀ ਜਾਣੀ ਚਾਹੀਦੀ ਹੈ।
ਵੇਖੋ, ਜਿਹੜਾ ਹਰਿਆਣੇ ਵਾਲਾ ਰੇਟ ਬਿਲਕੁਲ ਉਹਨਾਂ ਦਾ ਹੱਕ ਬਣਦਾ, ਉਹ ਵਧਾ ਵੀ ਦਿੱਤਾ, ਪਰ ਫਿਰ ਵੀ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਉਹ ਪੰਜਾਬ ਸਰਕਾਰ ਨਹੀਂ ਆਉਣ ਦੇਗੀ।
ਠੀਕ ਹੈ।
ਮੈਂ ਜਿਵੇਂ ਪ੍ਰਧਾਨ ਜੀ ਹੁਣਾਂ ਨੇ ਦੱਸਿਆ ਹੈ ਤੇ ਮੈਂ ਪ੍ਰਧਾਨ ਜੀ ਹੁਣਾਂ ਦਾ, ਚੀਮਾ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਮੈਨੂੰ ਅੱਜ ਡਿਸਟ੍ਰਿਕਟ ਗੁਰਦਾਸਪੁਰ ਦੀ ਜਿਹੜੀ ਸੇਵਾ ਬਖਸ਼ੀ ਆ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੀ ਜਿਹੜੀ ਸੋਚ ਆ ਉਹਦੇ ਤੇ ਖਰਾ ਉਤਰ ਸਕਾਂ ਤੇ ਕਿਸਾਨਾਂ ਤੇ ਆੜ੍ਹਤੀਆਂ ਦੀਆਂ ਜੋ ਵੀ ਸਮੱਸਿਆਵਾਂ ਨੇ ਉਹ ਮੈਂ ਇਹਨਾਂ ਕੋਲ ਲੈ ਕੇ ਜਾਵਾਂ। ਜੋ ਵੀ ਸਾਡੀਆਂ ਸਮੱਸਿਆ ਨੇ ਉਹ ਸਰਕਾਰ ਤੱਕ ਪਹੁੰਚਾਉਣਗੇ ਇਹ, ਤੇ ਅਸੀਂ ਰਲ ਮਿਲ ਕੇ ਸਾਰਾ ਆਪਣੇ ਇਲਾਕੇ ਦਾ ਜਿਹੜਾ ਵਾ ਉਹ ਜੋ ਵੀ ਸਮੱਸਿਆ ਆਉਂਦੀਆਂ ਨੇ ਸਾਨੂੰ, ਉਹਨਾਂ ਦਾ ਹੱਲ ਕਰਾਂਗੇ, ਭਾਵੇਂ ਉਹ ਟਰਾਂਸਪੋਰਟ ਦੀ ਹੋਵੇ, ਭਾਵੇਂ ਉਹ ਮੰਡੀਆਂ ਦੀ ਹੋਵੇ, ਭਾਵੇਂ ਉਹ ਕਿਸਾਨਾਂ ਦੀ ਹੋਵੇ। ਤੇ ਇਹ ਪਿਛਲੇ ਸਮੇਂ ਦੇ ਵਿੱਚ ਇਹ ਜ਼ਰੂਰਤ ਸਮਝੀ ਆ ਸਾਡੇ ਇਲਾਕੇ ਨੇ ਕਿ ਇੱਥੋਂ ਵੀ ਲੀਡਰਸ਼ਿਪ ਜਿਹੜੀ ਆ ਉਹ ਉੱਠਣੀ ਚਾਹੀਦੀ ਆ। ਤੇ ਸਾਰੇ ਹੀ ਅੱਜ ਆੜ੍ਹਤੀ ਸਾਹਿਬਾਨਾਂ ਨੇ ਤੇ ਪ੍ਰਧਾਨ ਜੀ ਨੂੰ ਆਪਾਂ ਇੱਥੇ ਇਨਵਾਈਟ ਕੀਤਾ ਆ ਗੁਰੂ ਸਾਹਿਬ ਦੇ ਇਸ ਪਵਿੱਤਰ ਧਰਤੀ ਤੇ। ਤੇ ਮੈਂ ਫਿਰ ਦੁਬਾਰਾ ਕਹਾਂਗਾ ਵੀ ਮੈਂ ਧੰਨਵਾਦੀ ਹਾਂ ਤੇ ਅਸੀਂ ਤਗੜੇ ਹੋ ਕੇ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਅੱਜ ਬਹੁਤ ਹੀ ਪਵਿੱਤਰ ਨਗਰ ਡੇਰਾ ਬਾਬਾ ਨਾਨਕ ਵਿਖੇ ਆੜ੍ਹਤੀ ਭਾਈਚਾਰੇ ਵੱਲੋਂ, ਸ਼ੈਲਰ ਭਾਈਚਾਰੇ ਵੱਲੋਂ ਔਰ ਪਤਵੰਤਿਆਂ ਵੱਲੋਂ ਅੱਜ ਇੱਥੇ ਜਿਹੜਾ ਸਾਡੇ ਆਉਣ ਵਾਲੇ ਸੀਜ਼ਨ ਸੰਬੰਧੀ ਵਿਚਾਰਾਂ ਕਰਨ ਵਾਸਤੇ ਮੀਟਿੰਗ ਬੁਲਾਈ ਗਈ ਸੀ। ਸੋ ਇਹਦੇ 'ਚ ਮੁੱਖ ਤੌਰ ਤੇ ਇੱਕੋ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਜੇਕਰ ਅਸੀਂ ਪੰਜਾਬ ਦੀ ਖੇਤੀ ਨੂੰ ਬਚਾਉਣਾ ਹੈ, ਅਗਰ ਅਸੀਂ ਪੰਜਾਬ ਦੇ ਵਿੱਚ ਜੋ ਸਾਡਾ ਮੇਨ ਫਸਲ ਧਾਨ ਹੈ ਇਹਨੂੰ ਬਚਾਉਣਾ ਹੈ, ਤਾਂ ਸਾਨੂੰ ਇਹ ਧਾਨ ਸੁਕਾ ਕੇ ਖੇਤਾਂ ਚੋਂ ਲਿਆਉਣਾ ਪਏਗਾ। ਅਗਰ ਧਾਨ ਸੁੱਕਿਆ ਖੇਤਾਂ ਚੋਂ ਆਏਗਾ ਤਾਂ ਉਹਦਾ ਕਿਸਾਨ ਨੂੰ ਝਾੜ ਵੱਧ ਮਿਲੇਗਾ। ਅਗਰ ਸੁੱਕਾ ਆਏਗਾ, ਮਜ਼ਦੂਰ ਨੂੰ ਜਿਹੜਾ ਹੈ ਉਹ ਇੱਕੋ ਝਾਰਾ ਲਾਣਾ ਪਏਗਾ। ਅਗਰ ਸੁੱਕਾ ਆਏਗਾ, ਆੜ੍ਹਤੀ ਛਾਤੀ ਠੋਕ ਕੇ ਕਹੇਗਾ ਕਿ ਮੇਰੇ ਜ਼ਿਮੀਂਦਾਰ ਦਾ ਮਾਲ ਸੁੱਕਾ ਹੈ, ਇੰਸਪੈਕਟਰ ਸਾਹਿਬ ਖਰੀਦੋ। ਤੇ ਜੇ ਸੁੱਕਾ ਹੋਵੇਗਾ, ਇੰਸਪੈਕਟਰ ਛਾਤੀ ਠੋਕ ਕੇ ਮਿਲਰ ਨੂੰ ਕਹੇਗਾ ਵੀ ਮਾਲ ਲੁਹਾਓ। ਟਰੱਕਾਂ ਵਾਲਿਆਂ ਦੇ ਟਰੱਕ ਵਾਪਸ ਨਹੀਂ ਆਉਣਗੇ, ਮਜ਼ਦੂਰ ਵੀ ਸੌਖੇ, ਆੜ੍ਹਤੀ ਵੀ ਸੌਖੇ, ਕਿਸਾਨ ਵੀ ਸੌਖੇ, ਸਰਕਾਰ ਵੀ ਸੌਖੀ। ਸੋ ਇਹ ਅੱਜ ਵਿਚਾਰ ਕੀਤਾ ਕਿ ਸਾਰੇ ਕਿਸਾਨਾਂ ਨੂੰ ਪ੍ਰੇਰਿਤ ਕਰੀਏ ਤੇ ਕੰਬਾਈਨ ਵਾਲੇ ਵੀਰਾਂ ਨੂੰ ਵੀ ਇਹ ਬੇਨਤੀ ਹੈ ਕਿ ਉਹ ਕੇਵਲ ਤੇ ਕੇਵਲ ਸੁੱਕਾ ਝੋਨਾ ਵੱਢਣ। ਇਸ ਵਾਰ ਸਰਕਾਰ ਨੇ ਜੁਰਮਾਨਾ ਵੀ ਰੱਖਿਆ ਕਿ ਜੇ ਕੋਈ ਗਿੱਲਾ ਝੋਨਾ ਕੰਬਾਈਨ ਵੱਢੇਗੀ ਤਾਂ ਉਹਨੂੰ ਪਹਿਲੀ ਗਲਤੀ ਲਈ 7 ਦਿਨਾਂ ਲਈ, ਦੂਜੀ ਗਲਤੀ ਲਈ ਪੂਰੇ ਸੀਜ਼ਨ ਲਈ ਜਿਹੜਾ ਇੰਪਾਊਂਡ ਕੀਤਾ ਜਾਏਗਾ। ਸੋ ਉਹਦੇ 'ਚ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਲੱਖਾਂ ਰੁਪਈਆ ਲਾ ਕੇ ਕਾਰੋਬਾਰ ਆਪਾਂ ਕੰਬਾਈਨਾਂ ਲਈਆਂ ਨੇ, ਆਪਾਂ ਛੋਟੀ ਜਿਹੀ ਗਲਤੀ ਕਰਕੇ ਆਪਣਾ ਸੀਜ਼ਨ ਨਾ ਗਵਾ ਬਹੀਏ। ਇਸ ਕਰਕੇ ਸੁੱਕਾ ਧਾਨ ਕੱਟੀਏ ਕਿਸਾਨਾਂ ਦਾ ਤੇ ਮੰਡੀਆਂ ਦੇ ਵਿੱਚ ਵੀ ਜਿਹੜਾ ਉਹ ਸਾਰਾ ਸਿਲਸਿਲਾ ਚੱਲੇ। ਜਿੱਥੋਂ ਤੱਕ ਮਜ਼ਦੂਰਾਂ ਦੀ ਮਜ਼ਦੂਰੀ ਦੀ ਗੱਲ ਹੈ, ਅਸੀਂ ਤੁਹਾਡੇ ਮਾਧਿਅਮ ਰਾਹੀਂ ਫੇਰ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਹਰਿਆਣਾ ਦੇ ਰੇਟ ਦਿਓ। ਇਹ ਸਾਰੇ ਰੇਟ ਸਾਨੂੰ ਕੇਂਦਰ ਸਰਕਾਰ ਤੋਂ ਮਿਲ ਜਾਣੀ ਹੈ ਪੇਮੈਂਟ, ਪੰਜਾਬ ਸਰਕਾਰ ਤੇ ਇਹਦਾ ਕੋਈ ਵੀ ਬੋਝ ਜਿਹੜਾ ਉਹ ਨਹੀਂ ਪੈਣਾ। ਤੇ ਇਹਦੇ ਨਾਲ ਹੀ ਜੋ ਆੜ੍ਹਤੀਆਂ ਦੀ ਆੜ੍ਹਤ ਹੈ, ਇਹ ਵੀ ਕੇਂਦਰ ਸਰਕਾਰ ਤੋਂ ਜਿਹੜੀ ਹੈ ਪੂਰੀ ਆੜ੍ਹਤੀਆਂ ਨੂੰ ਦਵਾਓ। ਇਹ ਜਿਹੜੀ ਫਸਲ ਇਸ ਵਾਰ ਵਿਕਣੀ ਹੈ, ਇਹਦੇ 'ਚ ਪੂਰਾ ਬਿੱਲ ਲਾਓ। ਅਗਰ ਕੇਂਦਰ ਸਰਕਾਰ ਤੁਹਾਨੂੰ ਬਾਕੀ ਪੇਮੈਂਟ ਨਹੀਂ ਦਿੰਦੀ, ਆੜ੍ਹਤੀ, ਮਜ਼ਦੂਰ, ਕਿਸਾਨ ਸਾਰੇ ਰਲ ਕੇ ਅਸੀਂ ਜਿਹੜਾ ਕੇਂਦਰ ਸਰਕਾਰ ਦੇ ਵਿਰੁੱਧ ਮੋਰਚਾ ਖੋਲਾਂਗੇ। ਪਰ ਉਹਦੇ 'ਚ ਪਹਿਲ ਜਿਹੜੀ ਹੈ ਉਹ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਬਿੱਲ ਪੂਰੇ ਲਾ ਕੇ ਉਹਨਾਂ ਤੋਂ ਕਲੇਮ ਕਰੀਏ, ਫੇਰ ਹੀ ਅਸੀਂ ਉਸ ਸਰਕਾਰ ਤੋਂ ਪੂਰੀ ਆੜ੍ਹਤ ਮੰਗ ਸਕਾਂਗੇ। ਇਹੀ ਸਾਡੀਆਂ ਬੇਨਤੀਆਂ। ਦੇਖੋ, 5 ਤਰੀਕ ਤੱਕ ਸਾਡੀ ਇਹ ਜਿਹੜੀ ਸਟ੍ਰਾਈਕ ਹੈ ਇਹ ਚੱਲੇਗੀ। ਫਿਲਹਾਲ 5 ਨੂੰ ਸਾਡੀ ਸਾਰੇ ਪੰਜਾਬ ਦੇ ਆੜ੍ਹਤੀਆਂ ਦਾ ਇਕੱਠ ਹੋ ਕੇ ਅਗਲਾ ਫੈਸਲਾ ਜਿਹੜਾ ਹੈ ਉਹ ਕੀਤਾ ਜਾਏਗਾ।
ਸਰ, ਇਸ ਸੰਬੰਧ 'ਚ ਸਰਕਾਰੀ ਅਧਿਕਾਰੀਆਂ ਨਾਲ ਤੁਹਾਡੀ ਕੋਈ ਹੋਈ ਹੈ ਮੀਟਿੰਗ?
ਦੇਖੋ, ਸਰਕਾਰੀ ਅਧਿਕਾਰੀਆਂ ਨਾਲ ਵੀ, ਮੰਤਰੀ ਸਾਹਿਬਾਨਾਂ ਨਾਲ ਵੀ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ, ਪਰ ਮੈਂ ਸਮਝਦਾ ਵੀ ਇਹਦੇ ਵਿੱਚ ਕੁਝ ਜਿਹੜੇ ਅਧਿਕਾਰੀ ਨੇ ਉਹ ਮੁੱਖ ਮੰਤਰੀ ਨੂੰ, ਮੰਤਰੀ ਸਾਹਿਬਾਨ ਨੂੰ ਸੱਚਾਈ ਤੋਂ ਜਾਣੂ ਨਹੀਂ ਕਰਾ ਰਹੇ।
ਉਹ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਆਪਣੀ ਇਸ ਗੱਲ ਦੇ ਵਿੱਚ ਜਿਹੜੀ ਹੈ ਉਹ ਸਿਆਣਪ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਆੜ੍ਹਤੀਆਂ ਨੂੰ ਘੱਟ ਪੈਸੇ ਨਾਲ ਮਨਾ ਲਿਆ, ਅਸੀਂ ਮਜ਼ਦੂਰਾਂ ਨੂੰ ਘੱਟ ਪੈਸੇ ਨਾਲ ਮਨਾ ਲਿਆ। ਪਰ ਮੈਂ ਕਹਿੰਦਾ ਵੀ ਜਿਹੜੇ ਪੈਸੇ ਕੇਂਦਰ ਤੋਂ ਲੈਣੇ ਆ, ਉਹਦੇ ਲਈ ਤੁਸੀਂ ਆੜ੍ਹਤੀਆਂ ਦਾ ਵੀ ਗਲ ਕਿਉਂ ਵੱਢਦੇ ਹੋ ਤੇ ਮਜ਼ਦੂਰਾਂ ਦਾ ਵੀ ਕਿਉਂ ਵੱਢਦੇ ਹੋ? ਅਫਸਰ ਸਾਹਿਬਾਨੋ, ਇਹ ਤੁਸੀਂ ਕੇਂਦਰ ਸਰਕਾਰ ਤੇ ਜ਼ੋਰ ਪਾ ਕੇ ਮਜ਼ਦੂਰੀ ਤੇ ਆੜ੍ਹਤਾਂ ਜਿਹੜੀਆਂ ਨੇ ਉਹ ਦਬਾਓ।